ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਜੀ ਐਤਵਾਰ ਦਾ ਦਿਨ ਤੇ ਧੁੱਪ ਲੱਗੀ ਏ। ਕੋਠੇ ਤੇ ਬੈਠੇ ਆਪਾਂ ਧੁੱਪ ਸੇਕਦੇ ਪਏ ਆਂ ਜੀ ਤੇ ਮਨ ਬਣਿਆ maggi ਖਾਣ ਦਾ। ਤੇ ਪੰਥ ਤੇ abhay ਨੂੰ ਮੈਂ ਕਰਤਾ ਫੋਨ, ਆਜੋ ਵੀ maggi ਬਣਾਈਏ ਤੇ maggi ਮੁੱਗੀ ਖਾਈਏ ਆਪਣੇ ਘਰੇ। ਤੇ ਪੰਥ ਤੋਂ ਬਣਵਾਉਣੀ ਆਪਾਂ maggi। ਵੀ ਮਿੱਤਰੋ, ਪੰਥ ਤੇ abhay ਆ ਚੁੱਕੇ ਨੇ ਆਪਣੇ ਘਰੇ। ਵਾਹ ਜੀ ਵਾਹ, maggi ਲੈ ਕੇ ਆਏ ਕਿ ਨਹੀਂ? ਆ ਲੈ ਗਏ maggi। Abhay chef ਆਪਣਾ ਹੈਗਾ abhay ਆ ਪੰਥ।
ਪੰਥ ਆਪਣਾ ਸ਼ੈਫ।
ਇਹ ਤੋਂ ਬਣਾਉਣੀ ਆਪਾਂ maggi, ਆਪਾਂ ਉਪਾਂ ਕੋਲ ਨਹੀਂ ਬਣਾਉਣੀ, ਠੀਕ ਹੈ? ਤੇ ਇਹਨੂੰ ਲਾਉਣੇ ਆ ਕੰਮ ਤੇ, ਤੇ ਖਾਂਦੇ ਆ maggi।
ਚਲੋ ਮਿੱਤਰੋ, ਪਹਿਲਾਂ
ਚੱਲ ਵੀਰ।
ਖੋਲੀਏ ਪੈਕਟ ਹਨਾ।
ਸੌਸ ਚੋਪੜੇ ਸੀਗਾ ਪੰਥ।
ਲਓ ਵੀ ਮਿੱਤਰੋ, maggi ਆਪਣੀ ਬਣੀ ਜਾਂਦੀ ਆ। ਮਸਾਲੇ ਮਸੂਲੇ ਪਾ ਦੇ ਆਪਾਂ, ਦੇਸੀ ਘਿਓ ਵੀ ਪਾਤਾ ਵਿੱਚ ਆਪਾਂ ਵਧੀਆ।
ਨਾਲ ਕੌਫੀ ਨਾ ਬਣਾ ਲਈ ਆਪਾਂ।
ਕੌਫੀ ਬਣਾਈਏ? ਚਲੋ ਬਣਾ ਲੈਂਦੇ ਹਾਂ।
ਕੌਫੀ ਬਣਾ ਦੇ ਨਾਲ।
ਕੌਫੀ ਮੈਂ ਬਣਾਉਣਾ, ਠੀਕ ਆ?
ਹਾਂ।
ਬਸ ਠੀਕ ਆ।
ਕੌਫੀ ਮੈਂ ਬਣਾਉਣਾ ਵਾ, ਠੀਕ ਆ? ਚਲੋ ਫਿਰ। ਤੇ ਲਓ ਵੀ ਮਿੱਤਰੋ, ਕੌਫੀ ਆਪਣੀ ਰੈਡੀ ਏ, maggi ਵੀ ਆਪਣੀ ਰੈਡੀ ਏ। ਤੇ ਪੰਥ, ਇੱਕ ਨਾ prank ਦੀ ਸਕੀਮ ਸੋਚੀ ਮੈਂ abhay ਨਾਲ।
ਅੱਛਾ, ਕਿਵੇਂ?
ਆਹ ਵੇਖ ਬਾਹਰ ਖੜਾ ਈ, ਆਹ ਵੇਖ ਫੋਨ ਤੇ ਗੱਲਾਂ ਮਾਰੀ ਜਾਂਦਾ ਈ।
ਹਾਂ।
ਤੇ ਆਪਾਂ ਇਹਦੀ ਕੌਫੀ 'ਚ ਮਿਲਾਵਟ ਕਰੀਏ ਕੋਈ ਚੀਜ਼ ਦੀ।
ਆਪਾਂ ਲੂਣ ਮਿਰਚ ਪਾ ਕਿੱਥੇ ਪਿਆ ਡੱਬਾ?
ਲੂਣ ਮਿਰਚਾਂ ਪਾਈਏ। ਆਹ ਸਾਹਮਣੇ ਹੀ ਪਿਆ ਹੋਵੇ, ਆਹ ਚੱਕ, ਆਵੇ ਆਈ ਯਾਰ।
ਆਹੀ ਏ।
ਆਹੋ, ਤੇ ਦੱਬ ਦੇ ਗਿੱਲੀ ਵਿੱਚ।
ਕੀ ਲੂਣ ਮਿਰਚ?
ਲੂਣ ਮਿਰਚ ਸਾਰਾ ਕੁਝ ਦੱਬ ਦੇ ਵਿੱਚ।
ਲੂਣ ਮਿਰਚ ਪਾ ਦਿੰਦੇ ਆ।
ਉਹ ਚਮਚੇ ਨਾਲ ਪਾ, ਬਹੁਤ ਸਾਰਾ ਪਾ, ਬਹੁਤ ਸਾਰਾ ਪਾ।
ਉਹ ਪਤਾ ਲੱਗ ਗਿਆ ਨਾ।
ਫਿਰ ਕੱਲਾ ਲੂਣ ਪਾ, ਕੱਲਾ ਲੂਣ ਪਾ ਦੇ।
ਆਹੀ ਮਿਰਚ ਆ।
ਹਾਂ, ਕੱਲਾ ਨਮਕ ਪਾ ਮਾੜਾ ਜਿਹਾ। ਹੋਰ ਪਾ ਦੇ, ਹੋਰ ਪਾ ਦੇ, ਹੋਰ ਪਾ ਦੇ।
ਹੋ ਗਿਆ ਜੀ। ਹੋਰ ਗਿਆ ਜੀ। ਆਹ ਵੀ ਪਾ ਗਈ ਏ।
ਹੋਰ ਪਾ ਦੇ। ਤਾਂ ਆ ਬਈ maggi ਤੇ ਲਓ ਜੀ, ਆ ਪੰਥ ਵੀ ਆ ਗਿਆ ਕੌਫੀ ਲੈ ਕੇ।
ਆ ਚੱਕ।
ਤੇ ਲਿਆ ਰੱਖ ਦੇ ਬਈ।
ਮੇਰੀ ਵੀ ਇੱਥੇ।
ਆ maggi ਤੇ ਆ ਕੌਫੀ।
ਆ ਬਈ।
ਚੱਕ ਵੀ।
ਇੱਥੇ ਹੀ ਰੱਖ ਦੇ।
ਲਓ ਵੀ, ਸਟੋਰੀ ਸਟੋਰੀ ਪਾ ਲਓ, ਚੱਕੋ ਫਿਰ, ਕੌਫੀ ਠੰਡੀ ਠੰਡੀ ਨਾ ਹੋ ਜਾਏ ਯਾਰ, ਪੀ ਲਓ।
ਸਨੈਪ ਹਨਾ।
ਬਹਿ ਜਾ ਪੰਥ ਵੇ। ਹਾਂ ਵੀ ਮੁੰਡਿਓ, ਪੰਥ ਨੇ ਬਣਾਈ maggi ਤੇ ਬਣੀ ਐ ਓਕੇ ਰਿਪੋਰਟ।
maggi ਵਾਕਈ ਬਹੁਤ ਮੁੰਡਿਆਂ ਦਾ ਸਵਾਦ ਬਣਾਈ।
ਹਨਾ, ਪੂਰੀ ਘੈਂਟ ਬਣਾ, ਸ਼ੈਫ ਪੂਰਾ ਘੈਂਟ ਆਪਣਾ ਬਾਈ ਪੰਥ ਸ਼ੈਫ।
ਚੱਲ
ਤੇ ਯਾਰ ਮਤਲਬ ਮੈਂ ਬਣਾਈ ਕੌਫੀ, ਕੌਫੀ ਉਹਦੇ ਕਰ ਪੀਤੀ ਕੋਈ ਨਹੀਂ ਕਿਸੇ ਨੇ ਯਾਰ, ਪੀ ਕੇ ਵੇਖੋ ਕਿਵੇਂ ਲੱਗਦੀ ਹੈ।
ਹੂੰ।
ਕੌਫੀ ਵੀ ਚੈੱਕ ਕਰ ਲੈਂਦੇ ਆ।
ਕਾਰੀ ਮੈਂ ਵੀ ਪੀਣਾ ਤੇ ਕੌਫੀ ਠੰਡੀ ਹੋਣੀ। ਪੰਥ ਪੀ ਯਾਰ।
ਓਏ ਆਹ ਕੀ ਯਾਰ, ਨਮਕੀਨ ਜਿਹੀ ਕੌਫੀ ਬਣਾ ਦੀ।
ਹੈਂ? ਨਮਕੀਨ ਕਿੱਥੇ ਮਿੱਠੀ ਹੈ ਭਰਾਵਾ, ਲੂਣ ਪੈਂਦਾ ਚ ਦੱਸ ਕੋਈ।
ਯਾਰ ਵੇਖ ਯਾਰ, ਆਹ ਕੀ ਕੀਤਾ?
ਇਹ ਵੀਰੇ ਤੇਰਾ prank ਕੀਤਾ ਨਿੱਕਾ ਜਿਹਾ ਸੀ। ਤੂੰ ਬਾਹਰ ਨਹੀਂ ਗਿਆ ਫੋਨ ਸੁਣਨ ਯਾਰ?
ਆ ਫੋਨ ਲਿਆ ਕੇ ਦੇ ਯਾਰ, ਆਹ ਕੀ ਕਰਤਾ?
ਤੂੰ ਫੋਨ ਸੁਣਨ ਗਿਆ ਭਰਾ ਬਾਹਰ, ਤੇ ਅਸੀਂ ਲਾ ਲਈ ਪਿੱਛੋਂ ਸਕੀਮ, ਅਸੀਂ ਕਿਹਾ prank ਕਰਦੇ ਆ।
ਭਰਾਵਾ ਮੈਂ ਨਹੀਂ ਪੀਣੀ ਇਹ।
ਚੱਲ ਰਹਿਣ ਦੇ, ਪੀਣ ਹੁਣ ਫਿਰ।
ਯਾਰ ਰੁੱਸ ਗਿਆ ਯਾਰ।
ਤੇ ਹਾਂਜੀ, ਇਹ ਹੀ ਆਪਣਾ ਨਿੱਕਾ ਜਿਹਾ prank ਵਲੌਗ, ਨਾਲੇ ਪੰਥ ਨੇ maggi ਮੂਗੀ ਬਣਾ ਕੇ ਖਵਾਈ ਆਪਾਂ ਨੂੰ। ਤੇ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਜੀ ਵਲੌਗ ਦਾ ਦੀ ਐਂਡ। ਚੰਗਾ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਜਲਦੀ ਹੀ ਮਿਲਦੇ ਆ ਨਵੇਂ ਸੋਹਣੇ ਚੰਗੇ ਵਲੌਗ ਦੇ ਨਾਲ। ਟਿਲ then bye bye, ਰੱਬ ਰਾਖਾ।
ਹੁਣ ਮੈਂ।